ਕੀ ਨਾ ਭਾਜੀ, ਕੀ ਗੱਲਬਾਤ ਹੋਈ ਸਰ ਜੀ?
ਤੇ ਸਰਵਣ ਸਿੰਘ ਆ ਜੀ ਮੇਰਾ ਨਾਮ, ਪਿੰਡ ਮਹਿਲਾਂ ਵਾਲਾ।
ਕੀ ਗੱਲਬਾਤ ਹੀ ਕਰਦੇ ਹੋ?
ਗੱਲਬਾਤ ਜੀ, ਉਹ ਘਰ ਦੇ ਠੀਕ ਨਹੀਂ ਸੀ, ਉਹਨਾਂ ਦਵਾਈ ਲੈਣ ਆਏ ਇੱਥੇ ਸ- ਸਰਕਾਰੀ ਹਸਪਤਾਲ 'ਚੋਂ, ਤੇ ਉਹ ਨਾਲ ਗੁਆਂਢ ਦਾ ਮੁੰਡਾ ਮੇਰਾ ਭਤੀਜਾ ਲੱਗਦਾ ਜੀ, ਉਹਨੂੰ ਨਾਲ ਲੈ ਕੇ ਆਏ ਘਰ ਦੇ, ਤੇ ਰਾਹ ਦੇ ਵਿੱਚ ਆਉਂਦਿਆਂ ਗੱਡੀ ਉਹਨਾਂ ਮਾਰੀ ਆ ਤੇ ਦੋਵਾਂ ਦੀ ਮੌਤ ਹੋ ਗਈ ਆ ਮੌਕੇ ਤੇ ਜੀ।
ਪਤਾ ਲੱਗਾ ਸੀ ਕੌਣ ਹੈ, ਕਿੱਦਾਂ ਆਇਆ?
ਨਹੀਂ, ਉਹਨਾਂ ਦਾ ਸਾਨੂੰ ਅਜੇ ਪਤਾ ਨਹੀਂ ਕੋਈ ਲੱਗਾ। ਕੈਮਰੇ ਉਹਨਾਂ ਡੇ ਆ ਫੋਲਣ ਤੇ ਕਹਿੰਦੇ ਆ ਵੀ ਲੱਭ ਜਾਣਗੇ ਬੰਦੇ। ਗੱਡੀ ਬਲੈਰੋ ਆ ਤੇ ਇੱਧਰ ਮਜੀਠੇ ਵੱਲ ਨੂੰ ਕਹਿੰਦੇ ਵੀ ਗਈ ਆ ਭਜਾ ਕੇ ਗੱਡੀ।
ਕਿੰਨੀ ਉਮਰ ਸੀ ਬੇ- ਤੁਹਾਡੇ ਭਤੀਜੇ ਦੀ ਤੇ?
ਭਤੀਜੇ ਦੀ ਹੈਗੀ ਸੀ ਕੋਈ ਅਠਾਰਾਂ ਉੱਨੀ ਸਾਲ ਦੀ ਹਾਂਜੀ।
ਤੁਹਾਡੀ ਪਤਨੀ
ਉਹਨਾਂ ਦੀ ਕੋਈ ਚਾਲੀ ਪੰਤਾਲੀ ਸਾਲ ਦੀ, ਪੰਤਾਲੀ ਦੇ ਲਾਗੇ ਬੰਨੇ ਹੈਗੇ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਅੱਠ ਆ ਜੀ, ਇੱਕ ਬੇਟਾ ਤੇ ਸੱਤ ਬੇਟੀਆਂ, ਤੇ ਚਾਰ ਵਿਆਹੇ ਆ, ਚਾਰ ਅਜੇ ਰਹਿੰਦੇ ਵਿਆਹੁਣ ਵਾਲੇ, ਪੰਜ ਜੀ। ਤੇ ਇਹਦਾ ਮੰਗ ਜਾਂਦੇ ਸਾਨੂੰ ਇਨਸਾਫ ਤੇ ਮਿਲੇ ਵੀ ਜਿਹੜੇ ਇੰਨੇ ਵਾਕਈ ਰੋਜ਼ ਬੰਦੇ ਮਰ ਜਾਂਦੇ ਸੜਕਾਂ ਤੇ, ਲੋਕੀ ਵਹਿੰਦੇ ਚਲਾਉਂਦੇ ਨਹੀਂ ਗੱਡੀ ਧਿਆਨ ਨਾਲ ਵੀਰੇ।
ਕੀ ਮੰਗ ਕਰਦੇ ਜੋ ਪੁਲਿਸ ਤੋਂ?
ਕਿੱਦਾਂ ਮਾੜਾ ਕੰਮ ਹੋਇਆ ਜੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਘਰਦਿਆਂ ਨੂੰ?
ਹਾਂਜੀ, ਗੁਜ਼ਾਰ ਦਾ ਜੀ ਉਹਦੇ ਸਿਰ ਤੇ ਸਾਰਾ ਗੁਜ਼ਾਰਾ ਸਾਡਾ। ਮੈਂ ਤੇ ਆਪ ਠੀਕ ਠੂਕ ਨਹੀਂ ਰਹਿੰਦਾ ਵੀ, ਤੇ ਉਹ ਬਿਨਾਂ ਕਤਨਾ ਕਰਕੇ ਸਗੋਂ ਮੈਨੂੰ ਵੀ ਨਾਲ ਪਾਲਦੇ, ਰੋਟੀ ਪਾਣੀ ਖਵਾਉਂਦੇ ਤੇ ਨਾਲ ਉਹਨਾਂ ਨੂੰ ਵੀ, ਤੇ ਸਾਡਾ ਕੰਮ ਹੀ ਖਰਾਬ ਹੋ ਗਿਆ ਜੀ। ਆਹ ਕਰੋ ਜੀ।
ਪਿੰਡ ਹੈ ਜੀ?
ਮਹਿਲਾਂ ਨਾਲ।
ਕੀ ਗੱਲ ਹੋਈ ਸਰ?
ਕੀ ਗੱਲ ਹੋਈ ਹੈ?
ਉਹ ਦਵਾਈ ਲੈਣ ਆਉਣ ਡੇ ਸੀ, ਚਾਚੀ ਸੀ ਉਹਦੇ ਨਾਲ, ਇੱਥੇ ਵੱਜ ਗਏ ਆ ਭੋਲੇ ਵਾਲੀ ਦੇ ਲਾਗੇ।
ਕਿਹੜੀ ਗੱਡੀ ਸੀ ਜੀ, ਪਤਾ ਲੱਗਾ?
ਮਹਿੰ- ਮਹਿੰਦਰਾ ਬਲੈਰੋ।
ਕਿੰਨੀ ਉਮਰ ਸੀ ਬੇਟੇ ਦੀ, ਕੀ ਕੰਮ ਕਰਦਾ ਸੀ?
ਉਹ ਬਿਲਡਿੰਗ ਦਾ ਕੰਮ ਕਰਦਾ ਸੀ।
ਕਿੰਨੇ ਭੈਣ ਭਰਾ ਤੁਹਾਡੇ ਉਹ ਬੇਟੇ ਨੇ?
ਦੋ ਬੇਟੇ ਸੀ, ਇੱਕ ਬੇਟੀ ਸੀ।
ਪਤਾ ਲੱਗਾ ਜਿਹੜੀ ਗੱਡੀ ਨੇ ਟੱਕਰ ਮਾਰੀ ਕਿੱਧਰ ਗਈ ਹੈ?
ਨਹੀਂ, ਲੱਭਣ ਡਏ ਆ ਜੀ, ਲੱਭੀ ਨਹੀਂ ਹੈ।
ਕੀ ਮੰਗ ਕਰਦੇ ਜੀ ਪੁਲਿਸ?
ਆ ਕੁਝ ਜੋ ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਤੁਹਾਡਾ ਸਹਾਰਾ ਸੀ ਹੁਣ ਵੱਡਾ ਕੁੜੀ ਨੂੰ।
ਹਾਂਜੀ।
ਮਾਤਾ ਵੀ ਸਿਰ ਤੇ ਹੈਗੀ।
ਕੰਮ ਕਾਰ ਕਾਹਦਾ ਤੁਹਾਡਾ?
ਮਿਹਨਤ ਮਜ਼ਦੂਰੀ ਕਰਦੇ, ਦਿਹਾੜੀ ਦਾ ਕਰੀਦਾ।
ਇਹ ਅੱਜ ਸਵੇਰੇ ਸਵੇਰ ਬੜਾ ਮੰਦਭਾਗਾ ਹਾਦਸਾ ਹੋਇਆ ਵਾ। ਮਹਿਲਾਂ ਵਾਲੇ ਦਾ ਲਵਪ੍ਰੀਤ ਸਿੰਘ ਤੇ ਆਪਣੀ ਚਾਚੀ ਨੂੰ ਦਵਾਈ ਦਵਾਉਣ ਲਈ ਲਖਵਿੰਦਰ ਕੌਰ ਨੂੰ ਮੋਟਰਸਾਈਕਲ ਤੇ ਲੈ ਕੇ ਤੇ ਅਜਨਾਲੇ ਨੂੰ ਆ ਰਹੇ ਸੀ। ਇਧਰੋਂ ਇੱਕ ਅਹ, ਨਾਮਲੂਮ ਵਹੀਕਲ ਜਿਹੜਾ ਵਾ, ਉਹਨੇ ਉਹਨਾਂ ਨੂੰ ਫੇਂਟ ਮਾਰੀ ਤੇ ਬੜੀ ਬੁਰੀ ਤਰ੍ਹਾਂ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਦੋਵਾਂ ਦੀ ਐਟ the spot. ਤੇ ਉਹਦੇ ਸੰਬੰਧ ਚ ਅਸੀਂ ਜਿਹੜਾ ਵਾ ਅਹ, ਮੁਕੱਦਮਾ ਦਰਜ ਕਰ ਰਹੇ ਹਾਂ ਤੇ ਡੈੱਡ ਬੋਡੀਆਂ ਜਿਹੜੀਆਂ ਵਾ ਉਹ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਵਾ। ਤੇ ਜਲਦੀ ਜਿਹੜੇ ਆ ਇਹ ਗੱਡੀ ਜਿਹੜਾ ਨਾਮਲੂਮ ਵਹੀਕਲ ਆ, ਉਹ ਸਾਡੀ ਟੀਮ ਜਿਹੜੀ ਆ, ਟੈਕਨੀਕਲ ਟੀਮ ਸਾਡੀ ਜਿਹੜੀ ਸੀਸੀਟੀਵੀ ਕੈਮਰੇ ਦੇਖ ਰਹੀ ਆ, ਉਹ ਗੱਡੀ ਅਸੀਂ ਪ੍ਰੋਬੇਬਲੀ ਜਿਹੜੀ ਆ ਟ੍ਰੇਸ ਕਰ ਲਈ ਹੋਈ ਆ ਤੇ ਜਲਦੀ ਜਿਹੜਾ ਉਹਦਾ ਅਕਿਊਜ਼ਡ ਆ ਤੇ ਗੱਡੀ ਜਿਹੜੀ ਆ ਉਹਨਾਂ ਨੂੰ ਕਬਜ਼ੇ 'ਚ ਲਵਾਂਗੇ।
ਕਿੰਨੀ ਕੁ ਉਮਰ ਸੀ ਜਿਹੜੇ ਮਰਨ ਵਾਲੇ?
ਮਰਨ ਵਾਲੇ ਲੜਕੇ ਦੀ ਤੇ ਵੀਹ ਇੱਕੀ ਸਾਲ ਆ ਤੇ ਜਿਹੜੀ ਔਰਤ ਆ ਉਹ ਉਹਦੀ ਉਮਰ ਜਿਹੜੀ ਆ ਅ, ਪੰਤਾਲੀ ਤੋਂ ਪੰਜਾਹ ਸਾਲ ਦੇ ਕਰੀਬ ਆ।
ਗ੍ਰਿਫਤਾਰੀ ਕਿਉਂ ਲੱਗੇ ਚਾਚਾ?
ਚਾਚੀ ਤੇ ਭਤੀਜਾ ਦੋਨੇ।